ਪ੍ਰਕਾਸ਼ ਸਿੰਘ ਬਾਦਲ ਨੇ ਨੁਕਸਾਨ ਕੀਤਾ ਪੰਥ ਦਾ, ਜਿੰਨਾ ਉਹ ਕੌਮ ਦੇ ਸਿੱਖੀ ਦੇ ਬਰਖਲਾਫ ਸੀ, ਇੰਨਾ ਇਤਿਹਾਸ ਦੇ ਵਿੱਚ ਕਿਸੇ ਹੋਰ ਇਨਸਾਨ ਨੇ ਨਹੀਂ ਕੀਤਾ। ਸੰਤਾਂ ਨੂੰ ਮਰਵਾਉਣ ਦੇ ਵਿੱਚ, ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਵਾਉਣ ਦੇ ਵਿੱਚ ਇਹਨਾਂ ਦਾ ਹੱਥ ਸੀ। ਇਹਨਾਂ ਨੇ ਸੰਤ ਜਰਨੈਲ ਸਿੰਘ ਦੇ ਵਿੱਚ ਕਾਂਗਰਸ ਦਾ ਕੀ ਦੇਖਿਆ ਸੀ? ਖਾਸ ਤੌਰ ਤੇ ਪ੍ਰਕਾਸ਼ ਸਿੰਘ ਬਾਦਲ ਵੱਲੋਂ ਇਹ ਕਹਿਣਾ ਕਿ ਕਾਂਗਰਸ ਦਾ ਏਜੰਟ ਹੈ। ਸੰਤ ਸਿੰਘ ਤੇਗ ਇੱਕ ਬਹੁਤ ਸਾਡਾ ਕਸ਼ਮੀਰੀ ਲੀਡਰ ਸੀ।
ਜੀ।
ਤਸਵੀਰ ਮੈਂ ਉਸ ਦੀ ਉਸ ਦਿਨ ਖਿੱਚੀ ਸੀ ਅਸੀਂ।
ਜੀ।
ਤੇ ਆਹ ਬਿਆਨ ਉਹ ਮੈਨੂੰ ਦੇ ਕੇ ਗਿਆ।
ਹੂੰ।
ਉਸਨੇ ਕਿਹਾ ਕਿ ਮੈਂ ਸੰਤ ਲੌਂਗੋਵਾਲ ਦੇ ਕਮਰੇ ਦੇ ਬਾਹਰ ਬੈਠਾ ਸੀ।
ਹੂੰ। ਹੂੰ।
ਸੰਤ ਲੌਂਗੋਵਾਲ ਤੇ ਟੌਹੜਾ ਅੰਦਰ ਦੇ ਰਹੇ ਸੀ, ਗੱਲ ਕਰ ਰਹੇ ਸੀ ਇੰਦਰਾ ਗਾਂਧੀ ਨਾਲ ਟੈਲੀਫੋਨ ਤੇ।
ਅੱਛਾ ਜੀ।
ਔਰ ਉਸ ਨੂੰ ਕਹਿ ਰਹੇ ਸੀ ਕਿ ਬੀਬੀ, ਇਹ ਸਾਧ ਸਾਡੇ ਕਾਬੂ ਨਹੀਂ ਆਉਂਦਾ, ਤੂੰ ਜੋ ਕਰਨਾ ਕਰ ਲੈ।
ਹੂੰ। ਸੰਤਾਂ ਬਾਰੇ ਕਹਿ ਰਹੇ ਸੀ?
ਹਾਂ, ਸੰਤਾਂ ਬਾਰੇ ਕਹਿ ਰਹੇ ਸੀ। ਸੰਤ ਨੇ ਕਦੇ ਨਹੀਂ ਕਿਹਾ ਮੈਨੂੰ ਖਾਲਿਸਤਾਨ ਚਾਹੀਦਾ।
ਹੂੰ।
ਇਹਨਾਂ ਨੇ ਖਾਮਖਾ ਖਾਲਿਸਤਾਨ ਉਹਦੇ ਮੂੰਹ ਦੇ ਵਿੱਚ ਪਾਇਆ। ਜਿੰਨਾ ਵੀ ਉਸ ਵੇਲੇ ਐਂਟੀ ਸਿੱਖ ਕੰਮ ਹੋਇਆ, ਇਹਨਾਂ ਦੀ ਮਦਦ ਦੇ ਨਾਲ, ਇਹਨਾਂ ਦੀ ਮਰਜ਼ੀ ਦੇ ਨਾਲ ਹੋਇਆ। ਸਰਾਏ ਨਾਗਾ ਦੇ ਵਿੱਚ ਚਾਰ ਨਿਹੰਗਾਂ ਨੂੰ ਕਤਲ ਕੀਤਾ ਉਹ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਦੇ ਵਿੱਚ।
ਜੀ।
ਉਸ ਤੋਂ ਪਹਿਲਾਂ ਇੱਕ ਪਾਸੇ ਗੁਰੂ ਨਾਨਕ ਸਾਹਿਬ ਦੀ ਫੋਟੋ ਲਾਈ, ਗੁਰੂ ਨਾਨਕ ਭਿਖਾਰੀ ਲਾਇਆ।
ਹੂੰ।
ਦੂਸਰੇ ਪਾਸੇ ਗੁਰੂ ਗੋਬਿੰਦ ਦਾ ਦਿਨ ਸੀ ਤਾਂ ਜਲੂਸ ਕੱਢਿਆ ਇਹਨਾਂ ਨੇ।
ਜੀ।
ਇੱਕ ਪਾਸੇ ਗੁਰੂ ਨਾਨਕ ਸਾਹਿਬ ਦੀ ਫੋਟੋ ਲਾਈ, ਗੁਰੂ ਨਾਨਕ ਭਿਖਾਰੀ, ਉਹਦੇ ਉੱਤੇ ਤੀਰ ਦਾ ਨਿਸ਼ਾਨ ਲਾਇਆ।
ਹੂੰ।
ਦੂਸਰੇ ਪਾਸੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਫੋਟੋ ਲਾਈ, ਉਹ ਜਿਹੜਾ ਰਾਚਾ ਇਹਨਾਂ ਨੇ ਬਣਾਇਆ ਸੀਗਾ, ਤੇ ਗੋਬਿੰਦ ਸ਼ਿਕਾਰੀ, ਤੇ ਫਿਰ ਆਪਣੇ ਵੱਲ ਨੂੰ ਤੀਰ ਲਾ ਕੇ ਜਿੱਥੇ ਉਹ ਬੈਠਾ ਸੀਗਾ, ਅਸਲੀ ਨਿਰੰਕਾਰੀ।
ਹੂੰ ਹੂੰ। ਹੂੰ। ਹੂੰ।
ਜਿੰਨੇ ਵੀ ਉੱਥੇ ਬੰਦੇ ਸੀਗੇ ਇਹਨਾਂ ਦੇ ਨਿਰੰਕਾਰੀਆਂ ਦੇ, ਬੰਦੂਕਾਂ ਵਗੈਰਾ ਲੈ ਕੇ ਗਏ ਨਾਲ।
ਜੀ। ਹੂੰ।
ਬਾਕੀ ਇਹ ਸਾਰੇ ਜਿੰਨੇ ਸਿੱਖ ਸੀਗੇ, ਇਹਨਾਂ ਸਾਰਿਆਂ ਨੂੰ, ਅੱਧਿਆਂ ਨੂੰ ਪੁਲਿਸ ਦੀਆਂ ਗੋਲੀਆਂ ਨਾਲ ਮਾਰਿਆ ਗਿਆ ਤੇ ਕੁਝ ਲੋਕ ਉਹ ਨਿਰੰਕਾਰੀ ਜਿਹੜੇ ਆਪਣੇ ਉੱਥੇ ਬੈਠੇ ਸੀਗੇ, ਉਹਨਾਂ ਨੇ ਆ ਕੇ ਇਹਨਾਂ ਨੂੰ ਗੋਲੀਆਂ ਮਾਰੀਆਂ।
ਹੂੰ।
ਭਾਈ ਫੌਜਾ ਸਿੰਘ ਦੇ ਜਿਹੜਾ ਉੱਥੇ ਜੋਸ਼ੀ ਸੀ, ਸ਼ਾਇਦ ਡੀਐਸਪੀ ਸੀ ਜਾਂ ਇੰਸਪੈਕਟਰ ਸੀ, ਉਸਨੇ ਖੁਦ ਉਹਦੇ ਮੱਥੇ ਦੇ ਉੱਤੇ ਰੱਖ ਕੇ ਗੋਲੀ ਮਾਰੀ ਹੈ।
ਜੀ।
ਔਰ ਉਸ ਦਿਨ ਪ੍ਰਕਾਸ਼ ਸਿੰਘ ਬਾਦਲ ਉੱਥੇ ਰੈਸਟ ਹਾਊਸ ਦੇ ਵਿੱਚ ਮੌਜੂਦ ਸੀ। ਇਸ ਦੀ ਮੌਜੂਦਗੀ ਦੇ ਵਿੱਚ ਇਹ ਸਾਰਾ ਕੁਝ ਹੋਇਆ।
ਉਹਨੂੰ ਪਤਾ ਸੀ ਘਟਨਾ ਵਾਪਰ
ਉਹਨੂੰ ਸਾਰਾ ਕੁਝ ਪਤਾ ਸੀ, ਉਸਨੇ ਅਰੇਂਜ ਕੀਤਾ ਸੀ ਇਸ ਤਰ੍ਹਾਂ ਕਿ ਇਹ ਘਟਨਾ ਹੋਵੇ। ਉਸ ਤੋਂ ਬਾਅਦ ਉਸ ਨੂੰ ਉਹ ਆਪਣੀ ਕਾਰ ਦੇ ਵਿੱਚ ਪੰਜਾਬ ਦਾ ਬਾਰਡਰ ਟਪਾ ਕੇ ਆਇਆ ਨਿਰੰਕਾਰੀ।
ਹੂੰ, ਪ੍ਰਕਾਸ਼ ਸਿੰਘ ਬਾਦਲ।
ਪ੍ਰਕਾਸ਼ ਸਿੰਘ ਬਾਦਲ।
ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਇਹ ਜਿਹੜਾ ਅਕਾਲੀ ਦਲ ਨੇ ਲਾਇਆ ਸੀ ਅਨੰਦਪੁਰ ਦਾ ਮਤਾ, ਜਿਹੜਾ ਪ੍ਰਸਤਾਵ ਪਾਸ ਹੋਇਆ, ਮਤਲਬ ਉਹਦੇ ਚ ਮਦਦ ਲਈ ਟਕਸਾਲ ਕੋਲ ਜਾਂ ਸੰਤਾਂ ਕੋਲੇ ਅਕਾਲੀ ਦਲ ਨੇ ਪਹੁੰਚ ਕੀਤੀ ਸੀ?
ਇਹਨਾਂ ਨੇ ਸੰਤਾਂ ਦੇ ਮੋਰਚੇ ਨੂੰ ਟੇਕ ਓਵਰ ਕਰ ਲਿਆ।
ਅੱਛਾ ਜੀ।
ਕਿ ਜੀ ਅਸੀਂ, ਤੁਸੀਂ ਵੀ ਇੱਥੋਂ ਲਾਉਣਾ, ਅਸੀਂ ਵੀ ਇੱਥੋਂ ਲਾਉਣਾ, ਤੇ ਤੁਸੀਂ ਸਾਡੀ ਮਦਦ ਕਰੋ।
ਅੱਛਾ।
ਇਸ ਤਰ੍ਹਾਂ ਨਾਲ ਇਹ ਕੰਮ ਸ਼ੁਰੂ ਹੋਇਆ ਸੀ।
ਤੇ ਜਿਹੜਾ ਧਰਮ ਯੁੱਧ ਮੋਰਚਾ ਫਿਰ ਇਹਦੇ ਇਸੇ ਇਸੇ ਮੋਰਚੇ ਦਾ ਨਾਮ ਧਰਮ ਯੁੱਧ ਮੋਰਚੇ ਵਜੋਂ ਜੀ ਜਾਣਿਆ ਜਾਣ ਲੱਗ ਗਿਆ।
ਮੋਰਚਾ ਕਿਹਾ ਗਿਆ। ਸੰਤ ਕਹਿੰਦੇ ਸੀਗੇ ਕਿ ਇਹ ਜਿਹੜੀਆਂ ਮੰਗਾਂ ਆਣਗੀਆਂ, ਇਹਨਾਂ ਨੂੰ ਮਨਾਏ ਬਿਨਾਂ ਮੋਰਚਾ ਖਤਮ ਨਾ ਕਰੋ।
ਹੂੰ।